ਮਾੜਾ ਬਲੌਗ ਬਣਾ ਲਈ, ਬੁਲਾਈ ਉਹਨਾਂ ਨੂੰ, ਬੁਲਾ ਕੇ ਲਈ ਸਰਪੰਚ ਨਹੀਂ ਵਿੱਚ। ਮੈਂ ਕੱਲ ਬਾਰੇ ਗੱਲ ਕਰਨੀ।
ਸੋਚਿਆ ਸੀ ਚੱਲ ਜ਼ਿੰਦਗੀ
ਮੈਂ ਲੱਗਿਆ ਤੇਰੀ ਚੰਗਾ ਲੈ ਬੁਲਾਈ ਰੱਖ। ਚੱਲ ਚੱਲ ਚਲਾ ਦੇ।
ਚੱਲੀ ਜਾਂਦਾ।
ਹਾਂਜੀ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਗੱਲ ਕਿਹੜੀ ਕਰਨ ਲੱਗਿਆ ਸੀ? ਦੋ ਗੱਲਾਂ ਕਰੂੰਗਾ ਅੱਜ, ਦੋ ਗੱਲਾਂ ਕਰੂੰਗਾ।
ਉਹ ਗਿਆ ਮੈਂ ਭੁੱਲ।
ਸਾਡੇ ਬੰਦੇ ਆਈ ਜਾਂਦੇ ਆ। ਫਿਕਰ ਸਿੰਘ 17 ਜੀ ਆ ਚੁੱਕੇ ਨੇ ਤੇ ਰਜਿੰਦਰ ਰੋਜੀ ਆ ਚੁੱਕੀ ਆ, ਜਿਹਨੂੰ ਸਰਪੰਚ ਨਹੀਂ ਕਹਿੰਦੇ। ਉਹਨੂੰ ਬੁਲਾਇਆ ਮੜੇ ਮੱਲ ਨੂੰ ਤੇ ਉਹਨੂੰ ਆਪਣਾ ਕਿਰਦਾਰ ਜਿਹੜਾ ਉਹਨੇ ਲਾਈ ਤਾਂ ਡਰੈਸ ਤਾਂ ਨੀ ਲਾਈ।
ਨਾ ਨਾ।
ਉਹਨੂੰ ਲਿਆ, ਉਹਨੂੰ ਐਂ ਲਿਆ, ਐਂ ਲਿਆ। ਆ ਜਾ, ਆ ਜਾ, ਅਰੇ ਅਰੇ ਆ ਜਾ, ਅਰੇ ਇੱਧਰ ਆ ਜਾ। ਲਓ ਵੀ ਪਹਿਲੀ ਗੱਲ ਤਾਂ ਹੁਣ ਸਟਾਰਟ ਕਰ ਬਾਬਾ, ਤੂੰ ਤਾਂ ਰਾਹ ਦੱਸ ਦੇ।
ਉਰੋਂ ਸੱਜੇ ਮੁੜ ਜੀ, ਉਰੋਂ ਖੱਬੇ ਮੁੜ ਜੀ, ਇਹ ਸੱਜਾ ਖੱਬਾ ਕੀ ਕਹੀ ਜਾਂਦੇ?
ਓਏ ਇਹ ਇੱਥੋਂ ਦੇ ਉਹ ਨੇ, ਆਪਣੇ ਵਾਲਾ ਨਹੀਂ ਉੱਪਰਲਾ।
ਦਾਏਂ ਬਾਏਂ।
ਇਹ ਚੀਜ਼ ਆ ਦੱਸਣੀ ਇਹਨੇ, ਤੂੰ ਪੁੱਛ ਸਕਦਾ ਇਹ ਸੱਜੇ ਖੱਬੇ ਕੀ ਕਹਿਣਾ।
ਹਾਂ।
ਇਹ ਦੱਸਣਾ ਕਿਉਂਕਿ ਇਹ ਮੈਨੇਜਰ ਹੈ।
ਇਹ ਪੰਜਾਬ 'ਚ ਹੈ ਜੀ, ਆਪਾਂ ਦਾਇਆ ਬਾਇਆ ਤਾਂ ਆਪਣਾ ਉੱਪਰ ਹੁੰਦਾ ਹੈ, ਉਰੇ ਦਾ ਸੱਜਾ ਖੱਬਾ ਹੀ ਹੁੰਦਾ ਹੈ। ਹਾਂਜੀ ਦੱਸੋ।
ਤੇ ਚਲੋ ਫਿਰ ਤੁਸੀਂ ਉੱਥੇ ਜਾ ਕੇ ਵਗ ਜਾਓ, ਤੁਹਾਨੂੰ ਭੇਜ ਦੇਣਗੇ ਕਿਉਂਕਿ ਸਾਡਾ ਗੇਟ ਖੜਕਾ। ਮੈਂ ਦਿਲ ਮੇਰੇ ਕੋਲ
ਦੇਖੀ ਜੇ ਟੀ-ਸ਼ਰਟ ਮਗਰੋਂ ਬਾਹਰ ਕੱਢ ਲਈ।
ਇਹ ਤੂੰ ਇਹਨੂੰ ਕਹੀ ਹੈਗਾ ਚਿੱਤਰ ਕਬ ਤਾਂ ਦੱਸ ਕੀ ਚਿੱਤਰ ਚ ਕੀ ਚਿੱਤਰ ਚਿੱਤਰ ਲਾ ਰੱਖਿਆ ਵਾ, ਕੀ ਚਿੱਤਰ ਚਿੱਤਰ ਲਾ ਰੱਖਿਆ।
ਉਹ ਜੀ ਮੇਰਾ ਨਾਮ ਹੈ ਇਹ।
ਉਹ ਹਾਂ ਭਰਾਵਾ, ਸਾਡੇ ਹੀ ਬੰਦਾ ਸੀਗਾ ਇੱਕ, ਉਹ ਵੀ ਮੇਰਾ ਚਿੱਤਰ ਨੂੰ ਚਿੱਤਰ ਨਹੀਂ ਲੱਗਦਾ ਸੀ। ਤੇਰੇ ਵੀ ਚੱਲ ਇਹ ਪ੍ਰੋਬਲਮ ਹੋਊ।
ਉਹ ਨਹੀਂ ਨਹੀਂ, ਜਿਵੇਂ ਤੇਰਾ ਨਾਮ
ਐਂ ਕਰਕੇ ਲੈ ਜਾਊ ਮੈਂ ਇਹਨੂੰ।
ਆ ਲਓ ਜੀ ਮੈਂ ਫੜੋ, ਤੁਹਾਨੂੰ ਕਿੱਦਾਂ ਲੱਗ ਰਿਹਾ ਆ ਡਰੈਸ ਅਪ ਤੇ?
ਮੈਨੂੰ ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਹਰੀਸ਼ ਸੁੱਖੀ। ਮੈਨੂੰ ਐ ਲੱਗ ਰਿਹਾ ਜਿਵੇਂ ਮੈਂ ਕਈ ਸਾਲਾਂ ਬਾਅਦ ਫੇਰ ਰਮਾਇਣ ਜੋ ਸਟੇਜ ਦੇ ਉੱਤੇ ਹੁੰਦੀ ਹੈ ਰਾਮਲੀਲਾ ਵੀ ਉਹਦੇ ਵਿੱਚ ਉਤਰਿਆ। ਬਸ ਐਂ ਫੀਲ ਹੋ ਰਿਹਾ ਵੀ ਮੈਂ ਰਾਮਲੀਲਾ ਕਰ ਰਿਹਾ, ਪਰ ਸਾਡਾ ਕੋਈ ਸੰਦੇਸ਼ ਕਿਸੇ ਨੂੰ ਪੁੱਠਾ ਜਾਂ ਸਿੱਧਾ ਇਹ ਚੀਜ਼ ਨਹੀਂ ਹੈਗੀ। ਅਸੀਂ ਸਿਰਫ ਐਂਟਰਟੇਨਮੈਂਟ ਵਾਸਤੇ ਵੀਡੀਓ ਬਣਾ ਰਹੇ ਹਾਂ, ਕਿਸੇ ਧਰਮ ਨੂੰ ਜਾਂ ਕਿਸੇ ਉਸ ਨੂੰ ਲੈ ਕੇ ਵੀਡੀਓ ਨਹੀਂ ਬਣਾ ਰਹੇ।
ਧਰਮ ਦਾ ਧਰਮ ਤੇ ਤਾਂ ਆਉਂਦੀ ਨਹੀਂ ਹੈ। ਚੱਲ ਆ ਜਾ ਇੱਧਰ ਕਰੀ ਮਾੜਾ ਜਿਹਾ, ਰੀਲ ਪਾ
ਹਾਂ ਮੈਂ ਕਦ ਵਾਸਤੇ
ਇਹ ਉਹ ਫਿਰ ਬਾਈ ਅੰਦਰ ਵਗ
ਇਹਦਾ ਧਰਮ ਰਹੇ ਆਪ ਲੈਣ ਆਊ। ਇਹ ਚੀਜ਼ ਦਾ ਥੋੜਾ ਇੱਥੇ ਕਰਨਾ ਆਪਾਂ। ਤੂੰ ਕਹੇਂਗੀ ਹਾਂ, ਮੇਰਾ ਦਿਲ ਘਿਰੀ ਦਾ ਵਜਾ।
ਮੈਂ ਕਹਿੰਦੀ ਮੈਂ ਜਾਣੀ ਆ। ਤੂੰ ਏਦਾਂ ਕਹਿਣਾ, ਮੈਂ ਕਹਿੰਦੀ ਮੈਂ ਜਾਨੀ ਆ, ਕਮ ਪੈਪ ਪੰਪ ਮਾਰ ਕੇ ਮਾਰ ਦੂੰ, ਮੈਂ ਤੈਨੂੰ ਮਾਰੂੰ, ਤੈਨੂੰ ਧਰਮ ਰਾਜ ਅੱਗੇ ਡੀਕਦਾ।
ਹਾਂ, ਆਪ ਲੈਣ ਆਊ ਤੈਨੂੰ ਤਾਂ ਤੇਰੇ
ਨਾ ਚੱਪੇ ਮੈਂ ਕਿਉਂ ਨਹੀਂ ਜਾਣ ਦਿੰਦਾ ਨਾ?
ਮੈਂ ਪੰਪ ਮਾਰ ਕੇ ਮਾਰ ਦੂੰ।
ਹਾਂ, ਮੈਂ ਆਪਦੇ ਘਰਾਂ ਨੂੰ ਪੈਰ ਪਾਟਣ ਨਹੀਂ ਦਿੰਦਾ ਬਾਹਰ।
ਹਾਂ।
ਉਧਰ ਲਾ ਲਾਂਗੇ।
ਇਹਨੂੰ ਆਈਂ ਚੱਕ ਕੇ ਲੈ ਜੇ।
ਇਧਰ ਇੱਧਰ।
ਉਹ ਮੈਂ ਲਾਈ ਵੇ ਉਹ ਸੀਨ ਉਹ ਪਰਗਟ।
ਪੱਖਾ ਚੱਲ ਰੈਡੀ। ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਚਾ ਮਾਰੇਗਾ ਤੂੰ ਪੰਪ।
ਉਧਰੋਂ ਨਾ ਕਲੋਜ਼।
ਨਹੀਂ ਨਹੀਂ, ਦੋ ਚਾਰ ਹੀ ਆ ਇੱਧਰ ਵੱਧ ਨੇ ਇੱਧਰ ਮੰਗ ਲਓ।
ਨਹੀਂ ਜੀ, ਮੇਰੀ ਲੋਕੇਸ਼ਨ ਦੱਸ ਰਹੀ ਹੈ ਮੇਰੇ ਹਿਸਾਬ ਨਾਲ।
ਨਹੀਂ, ਆਹੀ ਹੈ ਜੀ।
ਆਹੀ ਹੈ ਜੀ।
ਆਹੀ ਹੈ।
ਚਲੋ ਮੇਰੀ ਗੱਲ ਸੁਣ, ਚੁੱਪ ਚੁੱਪ ਹੁਣ ਮੇਰੀ।
ਮੈਂ ਐ ਫੜੂ ਦੇਖੀ ਲੋਕੇਸ਼ਨ।
ਚਲ ਕੇਰਾ ਆਪਾਂ ਚੱਕੋ, ਸਟਾਰਟ ਕਰੋ ਕੰਮ।
ਤੂੰ ਇਹ ਤਾਂ ਛੱਡੋ, ਇਹ ਛੱਡੋ ਹੁਣ।
ਇਹ ਸਾਡਾ ਮੋਬਾਈਲ ਹੈ।
ਇਹ ਪੁਆਇੰਟ ਇਹ ਆ, ਇੱਥੇ ਤੈਨੂੰ ਤੂੰ ਟੱਕਰੇਂਗਾ ਇਹਨਾਂ ਨੂੰ, ਹਨਾ?
ਹੂੰ
ਇਹ ਕਹਿਣਗੇ Jaggi Sarpanch ਦਾ ਘਰ ਕਿੱਥੇ ਹੈ? ਪੁਰਾਣੀ ਉਰੇ ਆ।
ਹੂੰ
ਤੇ ਤੂੰ ਕਹਿ ਕੇ
ਓਏ ਓਏ, ਤੂੰ
ਮੈਂਬਰ ਆ ਮੈਂ,
ਨਾ, ਮੈਂ ਪਹਿਲਾਂ ਤੁਹਾਨੂੰ ਮਾਨਸੀ ਕਹੂੰਗਾ।
ਮੇਰੀ ਗੱਲ ਨਹੀਂ, ਐ
ਹਿਸਾਬ ਨਾਲ ਬੋਲ।
ਪੁਰਾਣੀ ਨਹੀਂ ਮੇਰਾ ਨਾਂ,
ਨਹੀਂ।
ਹਾਂ ਮੈਂਬਰ ਕਹਿੰਦੇ ਆ ਮੈਨੂੰ।
ਮੈਂਬਰ ਹਾਂ ਮੈਂ।
ਫਿਰ ਮੈਂ
ਓਏ
ਹਾਂ
ਹੇ ਮਾਨਸ, ਮੈਂ ਐਸਾ।
ਉਹ ਯਾਰ ਤੂੰ ਸਿੱਧਾ ਗੱਲ ਕਰ, ਐਕਟਿੰਗ ਚੀਜ਼ ਨਾਲ ਗੱਲ ਕਰ।
ਹਾਂ, ਨਾਲੇ ਇੱਧਰ ਘਰ ਹੈ ਨਹੀਂਗੇ,
ਓਏ, ਮੇਰੀ ਗੱਲ ਸੁਣ ਚਿੱਤਰਕੂਟ,
ਹਾਂ
ਇੱਧਰ
ਆਪਾਂ ਹੈਗੇ ਕਿੱਥੇ
ਨਾ ਨਾ,
ਵੱਧ ਘਰ ਹੈ।
ਆ?
ਹਾਂ
ਤੂੰ ਕਹੀਂ ਪੰਜਾਬ ਚ ਆ,
ਇਹ ਕਹਿਣਾ, ਇਹ ਕਹਿਣਗੇ ਹਾਂ ਦੱਸੋ। ਇਹ ਕਹਿਣਗੇ ਵੀ
ਹਾਂ,
ਤੇ ਫਿਰ ਗੱਲ ਤੂੰ ਪੰਜਾਬੀ ਚ ਕਰ ਇਹਦੇ ਨਾਲ।
ਸਰਪੰਚ ਦਾ ਘਰ ਪੁੱਛਣਾ। ਬਈ ਸੁਣ ਲੈ ਹੁਣ, ਸੁਣ ਲੈ ਅੰਕਲ।
ਓਕੇ।
ਹੂੰ
ਇਹ ਕਹਿਣਗੇ ਵੀ ਸਾਨੂੰ Jaggi Sarpanch ਦਾ, ਅੱਛਾ ਲੱਗ ਗਿਆ ਪਤਾ ਮੈਨੂੰ, ਉਹ ਤੁਸੀਂ ਉਹ ਨਾਟਕ ਜੇ ਕਰਨੇ ਹੋਣਗੇ।
ਪਰਚੀ ਘਟਾਉਣੀ ਹੋਊ, ਪਰਚੀ ਘਟਾਉਣੀ ਹੋਊ,
ਪ੍ਰੂਪੀਓ ਪ੍ਰੂਪੀਆ
ਹਾਂ, ਪਰਮਿਸ਼ਨ ਲੈਣੀ ਹੋਊ ਉਹਦੀ
ਪਰਚੀ ਘਟਾਉਣੀ ਹੋਊ।
ਫਿਰ ਪ੍ਰੂਪੀਏ।
ਹਾਂ ਹਾਂ
ਜਾਂ ਪਰਚੀ ਕਟਾਉਣੀ ਹੋਊ।
ਅੱਛਾ ਅੱਛਾ, ਪ੍ਰੂਪੀਓ ਤੁਸੀਂ ਬਹੁਤ ਟਾਈਮ ਬਾਅਦ ਆਈ।
ਹਾਂ ਹਾਂ,
ਪਹਿਲਾਂ ਹੁੰਦਾ ਸੀ ਸਾਡੇ ਵੇਲੇ ਪ੍ਰੂਫ।
ਨਾ ਉਹ ਨਹੀਂ, ਇਹ ਨਹੀਂ ਵੀ ਉਹ ਪਰਮਿਸ਼ਨ ਲੈਣੀ ਹੋਊ ਵੀ ਇਹਨਾਂ ਨੇ ਰਾਮਲੀਲਾ ਕਰਨ ਵਾਸਤੇ।
ਸਾਡੇ ਵੇਲੇ ਸੀ। ਹਾਂ ਆਹੋ ਆਹੋ, ਹਾਂ ਇਹ ਬੋਲੋ ਨਾ ਸਿੱਧਾ।
ਹਾਂ, ਬਾ ਉਹੀ ਤਾਂ ਕਹਿ ਰਿਹਾ, ਤੇਰੀ ਨਹੀਂ ਸਮਝ ਆ ਰਹੀ।
ਉਹ ਯਾਰ ਤੂੰ ਕਹੇ ਪ੍ਰਾਣੀ ਤੂੰ ਮੈਨੂੰ ਨਹੀਂ ਜਾਣਦਾ।
ਚਿੱਤਰਕੂਟ, ਇਹ ਕੀ
ਹਾਂ,
ਹਾਂ ਹਾਂ, ਇਹ ਕਹੂ।
ਕਹਿ ਰਿਹਾ ਹੈ?
ਚਿੱਤਰਕੂਟ, ਤੂੰ ਕਹੀ ਚਿੱਤਰਕੂਟ।
ਨਹੀਂ ਨਹੀਂ, ਇੱਥੇ ਨਹੀਂ, ਉਹ ਉੱਥੇ
ਉਹ ਤਾਂ ਇਹ
ਅੱਛਾ, ਤੂੰ ਕਹੀ। ਅੱਛਾ
ਕਰਾਂਗੇ, ਇਹ ਉੱਥੇ
ਕਹੂਗਾ।
ਅੱਛਾ ਅੱਛਾ।
ਕਰਾਂਗੇ।
ਉਹ ਵੇਖੋ
ਇਹ ਤੂੰ ਬੋਲ ਇਹ ਕਿ ਪ੍ਰਾਣੀ ਕਿਆ ਕਹਿ ਰਿਹਾ, ਤੂੰ ਇਹਨੂੰ ਕਹਿ
ਓਏ,
ਉਹ ਪੁਰਾਣੀ ਕਿਆ ਕਹਿ ਰਿਹਾ ਜੀ?
ਪੰਜਾਬੀ ਚ, ਪੰਜਾਬੀ।
ਉਹ ਪੁਰਾਣੀ ਕੀ ਕਹਿੰਦਾ ਇਹ?
ਕਹਿਣਾ ਕੀ ਹੈ? ਉਹ ਕਹਿੰਦਾ ਕੀ ਹੈ ਜੀ? ਮੈਂ ਜਾਣਦਾ ਇਹ ਉਹ ਬੰਦੇ ਨੂੰ।
ਅੱਛਾ, ਉਹਨੂੰ ਇਹ ਜਾਣਦਾ ਹੈ।
ਹਾਂ ਹਾਂ, ਉਹ ਸਰਪੰਚ ਆ ਪਿੰਡ ਦਾ,
ਠੀਕ ਹੈ, ਠੀਕ ਹੈ।
ਮੈਂ ਮੈਂਬਰ ਆ, ਮੈਂਬਰ
ਇਹ ਮੈਂਬਰ ਹੈ ਜਿਵੇਂ ਆਪਾਂ।
ਅੱਛਾ, ਹਾਂ, ਵੀ ਜਿਵੇਂ ਤੂੰ ਮੇਰਾ ਉਹ ਹੈ।
ਹਾਂ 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 ਹਾਂ, ਤੇ ਉਹ ਸਮਝ ਗਏ ਜੀ ਇਹ।
ਠੀਕ।
ਤੇ ਸਾਨੂੰ ਦੱਸ ਦਿਓ ਜੀ ਰਾਹ ਕਿੱਧਰ ਨੂੰ ਜਾਈਏ ਅਸੀਂ।
ਦਾ। ਇੱਧਰ ਤਾਂ ਘਰ ਥੋੜੇ ਨੇ, ਜੇ ਤੁਸੀਂ ਪਰਚੀਆਂ ਪੁਰਚੀਆਂ ਹੋਰ ਕੱਟਣੀਆਂ ਇੱਧਰ ਘਰ ਵੱਧ ਨੇ।
ਉਹ ਅਸੀਂ ਉਹ ਨਹੀਂ ਹੈਗੇ।
ਹੋਰ ਕੀ ਹੋ ਤੁਸੀਂ?
ਤੂੰ ਹਾਂ ਕਹਿ, ਹੋਰ ਕੀ ਤੂੰ ਕਹੀਂ ਹੁਣ,
ਹੈਂ,
ਹੋਰ ਕੀ ਕੀ ਹੋ ਤੁਸੀਂ?
ਹੁਣ ਤੂੰ ਕਹੀਂ, ਤੂੰ ਯਮ ਹੈ ਹਮ।
ਉਹ ਜਮ ਹੈ ਹਮ।
ਓਏ ਪੰਜਾਬੀ ਚ।
ਐ ਨਹੀਂ ਐ ਵਧੀਆ, ਯਮ ਹੈ ਹਮ।
ਅੱਛਾ, ਆ ਤੂੰ ਕਰ ਪੁੱਛੀ ਤੂੰ, ਹੋਰ ਤੁਸੀਂ ਕੀ ਹੋ ਜੀ?
ਹੋਰ ਤੁਸੀਂ ਕੀ ਹੋ?
ਓਏ ਜਮ ਹੈ ਹਮ।
ਐਡਾ ਹੋ ਗਿਆ ਹਜੇ ਜੰਮੀ ਜਾਂਦਾ,
ਹਾਂ ਹਾਂ,
ਹਜੇ ਜੰਮੀ ਜਾਂਦਾ ਤੂੰ।
ਓ ਯਾਰ ਮੇਰਾ ਦਿਮਾਗ ਨਾ ਖਾਓ।
ਨਾਲੇ ਮੈਨੂੰ
ਉਹ
ਤੂੰ ਕਹਿੰਦਾ ਮੇਰਾ ਦਿਮਾਗ ਨਾ ਖਾਓ, ਸਰਪੰਚ ਦਾ ਘਰ ਐਂ ਵਗ ਜੀ, ਫਿਰ ਐਂ ਵਗ ਜੀ, ਫਿਰ ਸੱਜੇ, ਫਿਰ ਖੱਬੇ, ਐਂ ਜੇ ਕਰੀ।
ਹਾਂ ਨਾਲੇ ਮੈਨੂੰ ਹਾਂ ਹਾਂ ਨਾਲੇ ਮੈਨੂੰ ਪਤਾ ਹੀ ਆ ਕਟਾਉਣੀ ਤਾਂ ਉਹਨੇ ਐ ਨਹੀਂ, ਕੰਜੂਸ ਹੈ ਸਿਰੇ ਦਾ ਉਹ। ਮੈਂ ਜਾਣਦਾ ਯਾਰ ਆਉਂ ਤਾਂ ਮੇਰਾ ਕਹਿਣ ਨੂੰ ਤਾਂ
ਨੰਗ ਹੈ ਮੈਂ।
ਸੱਜੇ ਖੱਬੇ ਕਹੇ ਦੀ ਜਗ੍ਹਾ ਫਿਰ ਡਾਇਲੋਗ ਹੈ ਇਹਨਾਂ ਨਾਲ
ਜੀ ਨਹੀਂ ਕਰਦਾ। ਹਾਂ
ਹਾਂ,
ਵੀ।
ਉਹ ਤਾਂ ਮੇਰਾ ਯਾਰ ਹੈ, ਉਹ ਕਟਾਉਣੀ ਤਾਂ ਹੈ ਨਹੀਂ। ਵਗ ਜੋ, ਪਰਚੀ ਕਟਾਉਣੀ ਹੈ ਜਾਂ ਮੋਹਰ ਲਵਾਉਣੀ ਹੂ, ਆਹੀ ਕੰਮ ਹੈ।
ਉਹ ਇਹਨੂੰ ਦੱਸਣਾ ਤਾਂ ਨਹੀਂ ਵੀ ਅਸੀਂ ਤਾਂ
ਓਏ ਕੋਈ ਨਾ,
ਨਾ
ਚੱਕਾਂ ਨਾ।
ਅਸੀਂ ਪਰਚੀ ਨਹੀਂ ਕਟਾਉਣੀ, ਪਰਚੀ ਤਾਂ ਕਿਸੇ ਦੀ ਕੱਟਣ ਆਏ ਆ ਅਸੀਂ।
ਨਾ ਨਾ, ਐਂ ਬੋਲ। ਹਾਂ
ਹਾਂ,
ਹਾਂ,
ਹੈਂ,
ਹੈਂ ਕੱਟਣਾ ਹੈ।
ਓ ਯਾਰ ਕਹ ਮੇਰਾ ਦਿਮਾਗ ਨਾ ਖਾਓ।
ਉਹ ਦਿਮਾਗ ਨਾ ਖਾ, ਇੱਕ ਤਾਂ ਗਰਮੀ ਨੇ ਬੁਰਾ ਹਾਲ ਕਰ ਰੱਖਿਆ।
ਹਾਂ
ਚੰਗੇ ਭਲੇ ਬੈਠੇ ਸੀ ਉੱਥੇ।
ਇਹ ਤੇ ਹਾਂ, ਇਹ ਤੋਂ ਬਾਅਦ ਫਿਰ ਇਹ ਜਾ ਕੇ ਫਿਰ ਤੁਸੀਂ ਕਹਿਣਾ, ਫਿਰ ਕਹਿਣਾ ਉਹ ਪਾਣੀ ਵਾਲੀ,
ਹਾਂ, ਔਰ ਜਾਂਦੇ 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 ਕਹਾਂਗੇ ਤਾਂ।
ਹਾਂ, ਫਿਰ ਕਹਿਣਾ ਮਹਾਰਾਜ, ਪਾਣੀ ਦੀ ਬੜੀ ਪਿਆਸ ਲੱਗੀ।
ਕਰ ਮੈਂ, ਹਾਂ।
ਹਾਂ।
ਤੈਨੂੰ ਪਤਾ ਤੂੰ ਕਿਹੜੇ ਇਲਾਕੇ 'ਚ ਹੈ? ਚਾਰੇ ਪਾਸੇ ਪਾਣੀ ਪਾਣੀ ਹੈ। ਆ ਪੀ ਲੈ।
ਹਾਂ ਵੀ ਲੈ।
ਨਹੀਂ, ਇਹ ਤਾਂ ਕੁਝ ਹੋਰ ਵੀ ਤੁਰਿਆ ਫਿਰਦਾ ਮਹਾਰਾਜ, ਮੈਂ ਨਹੀਂ ਪੀ ਸਕਦਾ ਇਹ।
ਨਹੀਂ ਮਹਾਰਾਜ, ਨਹੀਂ।
ਚਲੋ ਠੀਕ ਆ।
ਆ ਜਾਓ।
ਪਹਿਲਾਂ ਇਹਨਾਂ ਛਾਲ ਪਰਵਾ ਇਹਨਾਂ।
ਕਿੱਥੇ ਕਿ ਅੰਕਲ ਦਾ ਅੱਖਾਂ ਦੇ ਯਾਰ।
ਅੰਕਲ, ਮੜਾ ਸਾਫ਼ ਕਰਨਾ ਪਊ ਤੇਰਾ।
ਇਹ ਟੇਢਾ ਕਿਵੇਂ ਵਗ ਗਿਆ ਯਾਰ?
ਪਸੀਨਾ।
ਉਹ ਲਿਆ ਡਲਾ ਕਿੱਥੇ ਤੇਰਾ ਕਾਗਜ਼?
ਇੱਕ ਤਾਂ ਨਾ ਥੋੜੀ ਜਿਹੀ ਇੱਥੇ ਤੁਸੀਂ ਕਾਲਸ ਲਾਉਣੀ ਸੀ ਉਰੇ, ਸੁਰਮਾ ਲਾਉਣਾ ਸੀ ਇੱਥੇ ਇੱਥੇ।
ਉੱਥੇ ਉਹ ਤਾਂ ਗਿੱਲਾ ਹੁੰਦਾ, ਸੁੱਕਾ।
ਕੱਲਾ ਸੁਰਮਾ ਰਹਿ ਗਿਆ, ਹਾਂ।
ਆ ਅੱਖ ਵੱਡੀ ਲੱਗਦੀ ਇੱਥੇ।
ਹੂੰ, ਵੱਡੀ ਲੱਗ। ਆ ਰਹਿ ਗਿਆ ਤੇਰਾ।
ਖੜ ਜਾ ਬਾਪੂ, ਮੈਂ ਪੁੱਛ ਕੇ ਦੇਖਦੀ ਆ ਇੱਕ ਮਿੰਟ।
ਚਲੋ।
ਇਹਨੂੰ ਪੋਤੀ ਨੂੰ ਫੋਨ ਲਾਉਣਾ, ਦੇਖਦੇ ਕੋਈ ਨਾ ਕੋਈ ਤਾਂ ਹੋਊਗੀ ਤੇਰੇ।
ਕੋਈ ਤਾਂ ਰਾਹ ਲੱਭਦੇ ਆ। ਚਲੋ ਆ ਜਾਓ, ਇੱਥੋਂ ਹੀ, ਇੰਨੇ ਇੱਥੋਂ ਹੀ ਲੈਣਾ।
ਨਾ, ਦੁਬਾਰੇ ਕਰ ਲੈ। ਫਿਰ ਤੂੰ ਕਹੀ, ਹਾਂ, ਸਰਪੰਚ ਕਿੱਥੇ ਸੀ? ਉਹ ਕਹੂ ਮੋਟਰ ਤੇ। ਅੱਛਾ, ਕੀ ਕਰਦਾ ਸੀ? ਕੀ ਕਰਨਾ ਸੀ? ਕੰਮ ਨਹੀਂ ਕਰਨਾ ਇੱਥੇ? ਤੇ ਫਿਰ ਦੁਬਾਰਾ ਤੂੰ ਕਹੇ, ਅੱਛਾ ਚੱਲ ਠੀਕ ਆ। ਮੈਂ ਕਿਹਾ ਤੂੰ ਕਿਵੇਂ ਫੋਨ ਲਾਇਆ ਸੀ? ਮੈਂ ਤਾਂ ਐ ਲਾਇਆ ਸੀ, ਆ ਸਿੰਦਰ ਦਾ ਬਾਪੂ ਆ ਜੋ ਉਹਦੇ ਵੀ ਸਿੰਦਰ ਤੇਰੇ ਕੋਲੇ।
ਚਲੋ।
ਤੇ ਭੈਣ ਦੀ ਮੈਂ ਕਹਿੰਦੀ।
ਸਭ ਕੁਝ ਉਹੀ ਕਰਾਂਗਾ। ਚਲੋ ਚੱਲ ਉੱਠ ਰਾਜਵੀਰ।
ਮਿਲ ਗਿਆ। ਲੈ ਰਾਜਵੀਰ, ਮੇਰਾ ਫੋਨ ਜੇਬ 'ਚ। ਰਾਜਵੀਰ, ਹਾਂ, ਕੀ ਸੀਨ ਆ?
ਬਸ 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 ਨਾ। ਓਏ ਓਏ, ਕਾਹ ਮੂੰਹ ਫੜ ਲੈਂਦਾ ਹਨਾ, ਇਤਨਾ ਕੌਨਫੀਡੈਂਸ ਹੋਣਾ ਚਾਹੀਏ ਲਾਈਫ ਵਿੱਚ।
ਦੰਦ ਮਾਰੂ ਭੈਣ ਦੀ।
ਰਾਜੂ।
ਕਰੀ ਜਾਂਦਾ ਹਲਕੇ।
ਸੀਨ ਕੀ ਆ?
ਲੈ ਕਰੋ ਸੀਨ ਕਰੀਏ, ਅੱਗੇ ਨਹੀਂ ਜਾਣਾ ਵੀ। ਆਓ, ਅੱਜ ਤੂੰ ਜਾਏਂਗੀ?
ਕੱਲ ਨੂੰ, ਹਾਂ, ਕੱਲ ਨੂੰ ਜਾਊਂਗੀ। ਉਹਦਾ ਪੱਤਾ ਸਾਫ ਹੋ ਗਿਆ, ਟੈਨਸ਼ਨ ਮਗਾ। ਗੁਰਪ੍ਰੀਤ ਨੂੰ ਪੁੱਛ।
ਚੱਲ ਚੰਗਾ, ਚੱਲ ਫਿਰ ਮੇਰੀ ਗੱਲ ਸੁਣ ਹੁਣ, ਮੇਰੇ ਇੱਧਰ ਦੇਖ, ਚੱਲ। ਮਿਲੀ ਕਿਤੇ? ਭੈਣ ਕਰਤੀ ਸਾਰੇ ਕੰਮ ਦੀ। ਦੁਬਾਰੇ ਕਰ।
ਓਏ ਕੁਛ ਨਹੀਂ ਹੁੰਦਾ, ਡਰ ਜੀ ਓਏ ਤੋਂ।
ਹੈਂ?
ਮੇਰਾ ਸਾਲਾ ਦੇਖ ਤਾਂ ਲੈ, ਉਹ ਕਿੱਧਰ ਦੀ ਲੈ ਗਿਆ, ਕੁੜਤਾ ਜਿਹਾ ਪਾ ਕੇ ਢੂਕਣੇ ਚ ਲੈ ਗਿਆ ਆਪਣੀ ਸੰਗਲੀ।
ਮਾਮੀ ਆਪਣੀ ਹੈ ਇਹ? ਮਾੜੀ ਖੋਲ ਲੈ, 2 ਮਿੰਟ ਖੋਲ ਲੈ।
ਆਪਣਾ ਕਹਿ ਓਏ।
ਬਿਨਾਂ ਐਡ, ਬਿਨਾਂ ਰੀਲਾਂ ਤੋਂ 1 ਲੱਖ ਪਲੱਸ ਵਿਊ ਹੋ ਚੁੱਕੇ ਨੇ। ਹਾਂਜੀ, ਬਣਾਤੀ ਬਥੇਰਾ।
ਬੜਾ ਨਾ ਦੇ ਇਹਦੋਂ। ਭੌਂਕਣ ਵਾਲੀ ਆ।
ਹਾਂ ਹੈ।
ਦੂਜਾ ਆ ਜੇ ਸਾਨੂੰ ਫਟ ਦੱਸਦਾ ਵੀ ਆ ਗਿਆ ਕੋਈ।
ਪਸ਼ੂ ਆ ਜੇ ਕੋਈ ਬੰਦਾ ਬਾਹਰ ਚ ਖੜੋ, ਪਹਿਲਾਂ ਪਤਾ ਲੱਗ ਜਾਂਦਾ, ਵੜਦਾ ਬੁੜਦਾ ਨਹੀਂ ਹੈਗਾ ਇਹ।
ਚਲੋ ਰੈਡੀ।
ਹਾਂ।
200 ਵਾਲੀ ਐਕਟੀ।
ਉਹ ਬਾਬੇ ਮੇਰੇ ਸੀਨ ਜ਼ਿਆਦਾ ਆ ਗਿਆ ਇੱਕ। ਸਾਨੂੰ ਦੋਨਾਂ ਨੂੰ ਕੱਢ ਇਕੱਠਿਆਂ ਨੂੰ। ਹੈ ਇਕੱਠੇ ਨੂੰ ਕੱਢ। ਮੈਂ ਕਿਹਾ ਜਿਹੜੀ ਉੱਤੇ ਚੜ ਚੜ ਹੁੰਦੀ।
ਇਹਨੂੰ ਸਾਇਲੈਂਟ ਕਰ ਦਿਆ ਕਰੋ।
ਕਿਹਦਾ ਫੋਨ ਹੈ?
ਜਿੱਥੋਂ ਅੰਦਰ ਆ।
ਕੋਈ ਨਾ, ਤੂੰ ਨਾ ਮੇਰਾ ਦਿਮਾਗ ਆਏ ਸੜੇ ਆਵੇ, ਮੈਂ ਤੈਨੂੰ ਕਹੀ ਤਾਂ ਜਾਂਦੀ।
ਗਲਤ ਹੋ ਗਿਆ, ਉਹ ਗਲਤ ਹੋ ਗਿਆ, ਗਲਤ ਹੋ ਗਿਆ। ਗਲਤ ਹੋ ਗਿਆ, ਚੱਲ ਦੁਬਾਰੇ ਦੁਬਾਰੇ, ਚੱਲ ਚੱਲ, ਕੋਈ ਨਹੀਂ ਹੈਗਾ।
ਓਹੋ, ਕਿਉਂ ਭੁਰੀ ਜਾਣਾ?
ਲੈ।
ਦੁਬਾਰੇ ਨਹੀਂ।
ਸਰਪੰਚਾ ਇੱਥੇ ਨਾ ਤੁਸੀਂ।
ਮੇਰੇ ਕੋਲ ਹੈ ਇੱਕ, ਇੱਕ ਮੇਰੇ ਕੋਲ ਹੈ। ਹੋਰ ਤੈਨੂੰ ਤੂੰ ਦੇਖੀ ਹੈ ਨਹੀਂ।
ਹੁਣ ਆਪਾਂ ਗੱਲਾਂ ਵੀ ਕਰਦੇ ਹੁਣ।
ਆਪਾਂ ਉੱਥੋਂ
ਮੋੜ ਤੋਂ ਮੁੜਿਆ।
ਭੱਜ ਕੇ, ਭੱਜ ਕੇ ਨਾ ਆਈ।
ਚਿੱਤਰਗੁਪਤ ਦੇ ਬਾਲ।
ਪਹਿਲਾ ਡਰਾਈਵਰ ਚੰਗਾ ਸੀ।
ਕਰਿਆ ਚਿੱਤਰਗੁਪਤ ਸਰ, ਸ਼ਿਵਾਜੀ ਦਾ ਬਾਲ।
ਨਹੀਂ, ਇੱਕ ਇੱਕ ਬੋਲੀ ਕਿ ਮੈਂ ਆਪਣਾ ਕੀ ਕਹਿੰਦੇ ਹੁੰਦੇ ਤੂੰ ਮੈਨੂੰ ਕਹਿੰਦਾ ਹੁੰਦਾ।
ਤੁਹਾਨੂੰ ਕਿਵੇਂ ਲੱਗ ਰਿਹਾ ਚਿੱਤਰਗੁਪਤ ਨਾਲ ਸ਼ੂਟ ਕਰਕੇ?
ਸੁਣੋ, ਇੱਕ ਕੰਘੀ ਲੈ ਕੇ ਦਿਓ।
ਮਹਾਰਾਜ।
ਜੇ ਸੱਚੀ ਨੂੰ ਹੁੰਦੇ ਨਾ, ਸੱਚੀ ਨੂੰ ਹੁੰਦੇ, ਮੈਂ ਸੱਚੀ ਸਵਰਗਾਂ 'ਚ ਹੀ ਚੱਲ ਜਾਂਦੀ।
ਨਹੀਂ, ਇੱਕ ਕੰਘੀ ਦੀਪ।
ਇਤਨਾ ਖੌਫ ਬਹੁਤ ਹੈ।
ਡੈਡੀ ਨੂੰ।
ਚੱਲ ਦੁਬਾਰੇ ਲਾ, ਦੁਬਾਰੇ ਲਾ।
ਕੱਟ ਮਾਰ ਲਾ।
ਇਹ ਇਹਨਾਂ ਨੇ ਸੀਨ ਖਰਾਬ ਕੀਤਾ ਹੋਇਆ। ਸੀਨ ਦੀ ਐਸੀ ਤੇ ਸੀ, ਉਹਨੂੰ ਫੜਾਈ ਦੋ, ਲੈ ਫੜੀ।
ਐਸੀ ਕੀਤਾ ਹੀ ਠੀਕ ਆ।
ਹੱਸ ਪਿਆ ਵੀ ਭੋਰ ਤੇ।
ਹੋਰ ਕੀ ਕਰਾਂ?
ਤੂੰ ਚੱਕ ਹੀ ਲੈਂਦਾ ਏਕੜ ਨੂੰ ਹੈਗੀ। ਉਹ ਭੈਣ ਦੀ ਬਾਜਾ ਲੈਣਾ ਸਾ ਇੱਥੇ ਦੀ ਕਿਉਂ ਲੰਘੀ ਜਾਂਦਾ ਫਿਰ? ਦੁਬਾਰੇ ਕਰ।
ਵਿੱਚ ਆ ਗਿਆ।
ਵਿੱਚ ਆ ਗਿਆ।
ਠੀਕ ਹੈ।
ਚਲਾਈਏ ਬੈਠਾ ਜੀ।
ਹਾਂ।
ਸ਼ੁਕਰ ਕਰ ਹੋਰ ਨਾ ਉਹ ਨਿਕਲ ਗਿਆ ਤਾਂ ਚੱਲ ਜੂ।
ਚੱਲ।
ਬੜਾ ਬੜਾ ਕਹਿਣਾ ਹੁੰਦਾ ਉੱਧਰ ਜਾਣਾ।
ਹਾਂਜੀ।
ਆ ਕੱਟ ਦੀ।
ਪਹੁੰਚ ਗਿਆ ਹੈ? ਬਸ ਠੀਕ ਆ, ਪਹੁੰਚ ਕੇ ਫੋਨ ਕਰ ਲਾ, ਉਸ ਤੋਂ ਬਾਅਦ ਮੈਨੂੰ ਦੱਸ ਦੇ।
ਕੱਟ ਦੇ ਹੁਣ।
ਕਹਿੰਦੇ ਬਾਈ
ਆਹ ਬੜਾ ਪੰਗਾ ਮਾਲਾ ਚ ਫਸ ਜਾਂਦਾ ਇਹ।
ਮਾਹੌਲ ਪੂਰਾ ਟਾਈਟ ਆ ਕਹਿੰਦੇ। ਹੂੰ।
ਚਲੋ ਦੰਦ ਕੱਢੀ ਜਾਂਦਾ ਬਾਹਰ, ਐ ਨਹੀਂ ਵੀ ਸੇਮ।
ਆਹ ਟੋਪੀ ਜਿੱਤ ਲੱਗ ਜਾਂਦੀ ਆ।
ਚਲ ਆਂਟੀ ਸਾਈਡ ਉਹ ਬਲੌਗ ਖਰਾਬ ਕਰਤਾ ਤੁਸੀਂ।
ਤੇਰਾ ਤਾਂ ਉਹੀ ਹੋ ਜਾਂਦਾ ਖਰਾਬ ਲੋਕ।
ਐਂ ਚੜ ਜੂਗਾ।
ਮੇਰੇ ਤਾਏ ਤੇ ਮੇਰੀ ਭੂਆ ਦੇ ਵਿਆਹ ਦਾ ਹਿਸਾਬ ਆ ਬਹੀ ਚ।
ਹੈਂ। ਇਹਨੇ ਕਿੰਨਾ ਨਿਉਂਦਾ ਪਾਇਆ।
ਹਾਂ।
ਅਜੇ ਬੰਦਾ ਹੈ ਹੀ ਨਹੀਂ ਤੁਹਾਨੂੰ ਕੋਈ।
2000 2004 3 ਚ ਹੈ।
ਬੰਦਾ ਹੈ ਨਹੀਂ ਅਜੇ ਕੋਈ।
ਆਪਾਂ ਸਪੈਸ਼ਲੀ ਬਣਾ ਲਾਂਗੇ, ਸਪੈਸ਼ਲੀ ਬਣਾ ਲਾਂਗੇ।
ਉਹ ਕਹਿੰਦਾ ਟੀਟਣੇ ਮਾਰਨ ਲੱਗ ਗਿਆ ਕਰਾਂ।
ਚਲੋ ਮੈਂ ਇੱਥੇ ਪਿਆ।
ਹਾਂ ਬਸ ਯਮਰਾਜ।
ਬਾਬਾ ਤੂੰ ਇੱਥੇ ਬਈ, ਇੱਧਰ ਆਈ ਤੂੰ ਮੜਾ ਥੋੜਾ ਰੋਮਾਂਟਿਕ ਬਣਾਈਏ।
ਇਹਦਾ ਰੋਮਾਂਟਿਕ ਨਾ ਲੋਟ ਆਇਆ ਸਾਰਾ।
ਓਏ ਉਹਨੂੰ ਇੱਧਰ ਪਾ, ਤੂੰ ਉੱਧਰ ਪਾ ਆਏ।
ਉਹਨੂੰ ਐ ਪਾਵਾਂਗੇ, ਮੈਂ ਸੁੱਤਾ ਪਿਆ, ਮੇਰੇ ਉਹ ਗਦਾ ਮਾਰ ਲਿਆ।
ਮੈਂ ਪੈਣਾ।
ਹਾਂ, ਐਵੇਂ ਐਵੇਂ ਨਹੀਂ, ਉਹ ਕੋਈ ਨਹੀਂ ਗਲਤ ਨਹੀਂ ਆਉਂਦਾ। ਜਿਵੇਂ ਮੈਂ ਇੱਥੇ ਪਿਆ, ਮੇਰਾ ਤਾਂ ਬਾਈ ਤੂੰ ਨਾ ਇੱਥੇ ਆਈ ਆਈ, ਚਾਹੇ ਪੈ ਜੀ ਚਾਹੇ ਇੱਥੋਂ ਐ ਕਰੀ, ਉਹ ਆ ਮੇਰੇ ਆ ਮਾਰ ਲਿਆ।
ਮੈਂ ਬਹਿ ਜਾਂਦੇ ਨਹੀਂ ਏਦਾਂ ਕਰ।
ਪੈਣਾ ਬੈਠਣਾ ਇੱਕ ਹੀ ਆ ਵਾ, ਐ ਥੱਲੇ ਕਰਨੀ।
ਜਿਵੇਂ ਤੂੰ ਸੋਚ ਰਹੀ ਉਵੇਂ ਨਹੀਂ ਹੈਗਾ ਸਾਹਮਣੇ ਐਂ ਤਾਂ ਮੈਂ ਲਾਤਾ ਹੁੰਦਾ, ਇਹ ਲਾਉਣਾ ਹੁੰਦਾ ਸਾਡੇ ਕੋਲੇ ਬੜਾ ਕਸੂਤਾ ਸਾਹਮਣੇ।
ਦੇਖ ਲਿਆ ਮੈਂ।
ਹਾਂ।
ਉਦੋਂ ਵੀ ਕਸੂਤਾ ਕੁਛ ਨਹੀਂ ਉਹਦਾ।
ਚੱਲ।
ਮੈਂ ਪੱਤਰੀ ਖੋਲਾਂ ਉਹਦੀ?
ਹਾਂ।
ਤੇਰਾ ਲੇਖਾ ਜੋਖਾ ਦੱਸੀ ਜਾਂਦਾ ਇਹਨੂੰ।
ਆਓ ਇੱਧਰ ਆਇਓ ਤੁਸੀਂ, ਤੁਸੀਂ ਇੱਧਰ ਆਓ। ਇੱਧਰ ਆ ਤੂੰ।
ਹਾਂ, ਇਹ ਇੱਥੇ ਯਾਰ ਤੂੰ ਤਾਂ ਬੁਲਾ, ਤੂੰ ਆਪ ਕਿਆ।
ਚੱਲ ਉਧਰ। ਉਹ ਤਾਂ ਉਹਨੇ ਕਿਹਾ ਮੈਨੂੰ।
ਆਏ ਮੈਂ ਕਰੀ ਮਾੜੇ ਬੰਦ ਲਸਣ ਨਹੀਂ।
ਕੂਲਰ ਚੱਲੀ।
ਕੂਲਰ ਬੰਦ ਕਰੀ।
ਇੱਥੇ ਆ ਜਾ।
ਮਾਰੇਗਾ? ਹਾਂ, ਮਾਰੂੰਗਾ ਮੈਂ ਇਹਨੂੰ ਲਾਈ ਰੀਬਨ ਉਹਦਾ ਆ ਹੋ ਗਿਆ।
ਤੂੰ ਇੱਧਰ ਆ, ਤੂੰ ਇੱਥੇ ਇੱਥੇ ਇੱਥੇ, ਠੀਕ ਹੈ, ਇੱਥੇ ਤੂੰ ਇੱਥੇ ਆ, ਚਿੱਤਰਗੁਪਤ।
ਬਸ ਉਹਦਾ ਇਹ ਨਹੀਂ ਪਤਾ ਕਿੱਧਰ ਨੂੰ ਚੱਲ ਪਿਆ।
ਠੀਕ ਹੈ, ਤੇ ਤੂੰ ਇੱਥੇ ਪਈ ਪਈ ਪੈ ਕੇ ਦੇਖ ਇਹ ਨਹੀਂ, ਨਾਲ ਦੀ ਨਾਲ ਛੱਡ ਦੀ।
ਮੈਂ ਹੈਗੀ ਆ ਨਾ ਵਿੱਚ।
ਹੂੰ।
ਮੈਂ ਕਹਿੰਦੀ ਸੀ ਮੈਂ ਇੱਥੇ ਹੀ ਰਾਤ ਕੱਟਣਾ।
ਕੀ ਕਿਹਾ? ਹਾਏ ਓਏ।
ਆਈ ਲਾ ਲਾ, ਆਈ ਲਾ ਲਾ, ਉਧਰੋਂ ਦੇਖ ਕਿਵੇਂ ਚਾ ਚੜਿਆ ਆਉਂਦਾ।
ਦੇਖ ਦੇਖ, ਉਧਰੋਂ ਲਾ ਲਾ ਹੁਣ ਜਾ।
ਉੱਥੇ ਕੀ ਕਿਹਾ? ਉਹ ਤੋਂ ਬਾਅਦ ਮੈਂ
ਐਕਸ਼ਨ। ਚੱਲ ਸੱਚਾ, ਮੈਂ ਤੈਨੂੰ ਇੱਕ ਹੋਰ ਗੱਲ ਦੱਸਦੀ। ਮੈਂ ਨਾ ਪਰਸੋਂ ਪਰਸੋਂ ਜਦੋਂ ਮੀਂਹ ਜਿਹੇ ਨਹੀਂ ਬਾਹਲੇ ਆਈ ਜਾਂਦੇ, ਮੈਂ ਕਾਗਜ਼ ਲਾਈ ਜਾਂਦਾ ਸੀ। ਮੈਂ ਨਾ ਉਹ ਅੰਦਰ ਪਿਆ ਪਿਆ ਨਾ ਤਾਂ ਤੋਂ ਉੱਠ ਕੇ ਮੈਂ ਕਾਗਜ਼ ਜਿਹਾ ਲਾਉਣ ਲੱਗ ਗਿਆ। ਮੈਂ ਲਾਈਵ ਹੋਇਆ, ਮੇਰੇ ਤੇਰੇ ਵਿੱਚ ਕਮੈਂਟਾਂ ਕਹੀ ਜਾਣਾ, ਬਾਈ ਮਾਲ ਘੱਟ ਖਾ ਲੈਂਦਾ। ਲੈ ਇਹਦੀ ਭੈਣ ਦੀ ਲੱਕੜ, ਭੈਣ ਦੇ ਖਸਮ, ਮੈਂ ਤਾਂ ਕਦੇ ਬੀਅਰ ਨਹੀਂ ਪੀਤੀ। ਬੀਅਰ ਜਿਹੜੀ ਉਹ ਹੁੰਦੀ ਆ ਜਿਹਦੇ 'ਚ ਕਹਿੰਦੇ ਹੁੰਦੇ ਨੇ ਵੀ ਨਸ਼ਾ ਨਹੀਂ ਹੁੰਦਾ। ਦੂਜੀ ਗੱਲ, ਭਾਵੇਂ ਡੋਪ ਟੈਸਟ ਕਰਾ ਲਿਓ ਆ ਕੇ, ਜੇ ਇੱਕ ਵੀ ਸਾਨੂੰ ਨਸ਼ਾ ਕੌਣ ਆ ਗਿਆ, ਇੱਕ ਵੀ ਤੁਹਾਨੂੰ
1% ਵੀ ਨਸ਼ਾ ਮਿਲ ਗਿਆ।
ਗੋਲੀ ਤਾਂ ਛੱਡੋ, ਜੇ ਕੋਈ ਹੋਰ ਵੀ ਕੋਈ ਚੀਜ਼ ਦਾ ਨਿਕਲਿਆ ਨਾ ਤਾਂ ਵੀ ਕਹਿ ਦਿਓ, ਮੂੰਹ ਤੇ ਚਪੇੜ ਮਾਰਿਓ, ਠੀਕ ਆ। ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਬੋਲਿਆ ਨਹੀਂ ਜਾਂਦਾ, ਬੋਲਿਆ। ਜੇ ਤਾਂ ਮੈਂ ਜ਼ਿਆਦਾ ਬੋਲਦਾ ਤਾਂ ਕਹਿਣਗੇ ਕੁਛ ਖਾਧਾ, ਜੇ ਮੈਂ ਬੋਲਦਾ ਨਹੀਂ ਕਹਿੰਦੇ ਨਸ਼ਾ ਜ਼ਿਆਦਾ ਹੋਇਆ। ਉਹ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਨਸ਼ਾ ਜੇ ਦੇਖਿਆ ਨਹੀਂ, ਮੈਂ ਤਾਂ ਚਿੱਟੇ ਦਾ ਰੰਗ ਵੀ ਨਹੀਂ ਦੇਖਿਆ ਵੀ ਕਿਹੋ ਜਿਹਾ। ਹੋਰ ਦੇਖਿਆ ਤੂੰ?
ਉਹ ਕਹਿਣੀ
ਮੈਂ ਤਾਂ ਆਪ ਨਹੀਂ ਦੇਖਿਆ, ਕਦੇ ਵੀ ਨਹੀਂ ਦੇਖਿਆ।
ਚਿੱਟਾ ਹੀ ਹੋਊ।
ਮੈਨੂੰ ਇਹ ਨਹੀਂ ਪਤਾ ਹੈ।
ਚਿੱਟਾ ਹੀ ਹੋਊ।
ਐਵੇਂ ਆਪਾਂ ਤੈਨੂੰ ਕਹਿ ਦਈਏ ਦੇਖਿਆ ਨਹੀਂ, ਪਰ ਸੁਣਨ ਚ ਆਇਆ ਵੀ ਚਿੱਟਾ ਹੁੰਦਾ।
ਬਾਏ, ਚੰਗਾ ਰਾਜੂ, ਬਾਏ। ਰੋਜੀ, ਚੰਗਾ ਬਾਏ।
ਓਕੇ, ਉਹ ਰੋਜੀ ਨੂੰ ਨਾਲ ਲੈ ਜਾ। ਚੱਲ ਠੀਕ ਹੈ ਬਾਈ, okay, thank you, love you.